ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਦਾ ਵਲੌਗ ਆਪਾਂ ਲੈ ਕੇ ਆਏ ਹਾਂ ਨਿਊ ਜੀ। ਆਪਾਂ ਅੱਜ ਤੁਹਾਨੂੰ ਕਢਾਈ ਕਰਨੀ ਦੱਸਾਂਗੇ ਵੀ ਕਿਸ ਤਰ੍ਹਾਂ ਦੀ ਕਢਾਈ ਕੀਤੀ ਜਾਂਦੀ ਹੈ ਤੇ ਕਿਹੜੇ ਕਿਹੜੇ ਡਿਜ਼ਾਈਨ ਪਾਏ ਜਾਂਦੇ ਆ, ਕਿਸ ਕਿਸ ਤਰ੍ਹਾਂ ਦੇ ਡਿਫਰੈਂਟ ਡਿਫਰੈਂਟ ਆਪਾਂ ਕਰ ਸਕਦੇ ਹਾਂ ਵਰਕ ਸੂਟ ਤੇ ਕਿਸੇ ਵੀ ਤਰ੍ਹਾਂ ਦਾ, ਹਨਾ, ਕੱਟ ਵਰਕ ਕਰਨਾ ਹੈ, ਬੂਟੀਆਂ ਪਾਉਣੀਆਂ ਜਾਂ ਵੈਸੇ ਕਢਾਈ ਕਰਨੀ ਹੈ, ਉਹਦੇ ਬਾਰੇ ਆਪਾਂ ਤੁਹਾਨੂੰ ਥੋੜ੍ਹੇ ਜਿਹੇ ਕੋਈ ਕੁਝ ਟਿਪਸ ਦੱਸਾਂਗੇ। ਇੱਥੇ ਮੈਂ ਸਟਾਰਟ ਕਰ ਲਿਆ ਸੀ ਕਿਉਂਕਿ ਕਾਫੀ ਟਾਈਮ ਹੋ ਗਿਆ ਮੈਂ ਮਸ਼ੀਨ ਚਲਾਈ ਨਹੀਂ ਸੀ ਆਪਦੀ, ਤੇ ਇਹ ਮੈਂ ਇਹਨੂੰ ਚਲਾ ਰਹੀ ਸੀਗੀ ਤੇ ਹੁਣ ਥੋੜ੍ਹਾ ਜਿਹਾ ਵਰਕ ਕੀਤਾ ਸੀ ਤੇ ਮੈਂ ਕਿਹਾ ਤੁਹਾਡੇ ਨਾਲ ਸਾਂਝਾ ਕਰ ਲਈਏ। ਤੇ ਚਲੋ ਜੀ, ਆਜੋ ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਇਹ ਵਰਕ ਕਰਦੀ ਹੈ ਤੇ ਕਿਸ ਤਰ੍ਹਾਂ ਕੀਤਾ ਜਾਂਦਾ। ਕਮੀਜ਼, ਦੁਪੱਟਾ, ਕਿਸੇ ਵੀ ਤਰ੍ਹਾਂ ਦੀ ਆਪਾਂ ਕਢਾਈ ਕਰਨੀ, ਡਿਫਰੈਂਟ ਡਿਫਰੈਂਟ ਆਪਾਂ ਕਰ ਸਕਦੇ ਹਾਂ ਇੱਥੇ ਜੀ। ਚਲੋ ਜੀ, ਆਜੋ ਤੁਹਾਨੂੰ ਲੈ ਚੱਲ ਕੇ ਨਾਲ ਵੀਡੀਓ ਦੇ ਉੱਪਰ। ਲਓ ਜੀ, ਇਸ ਤਰ੍ਹਾਂ ਤੁਸੀਂ ਫਰੇਮ ਟਾਈਟ ਕਰਕੇ ਕੱਪੜੇ ਤੇ ਲਾ ਲੈਣਾ, ਕਿਸੇ ਵੀ ਤਰ੍ਹਾਂ ਦੇ ਕੱਪੜੇ ਤੇ। ਮੇਰੇ ਕੋਲ ਵਾਈਟ ਕੱਪੜਾ ਹੈ ਨਹੀਂ ਸੀਗਾ, ਬਲੈਕ ਸੀਗਾ, ਤੇ ਇਸ ਲਈ ਮੈਂ ਉੱਤੇ ਵਾਈਟ ਰੀਲ ਲਾ ਲਈ, ਤੁਹਾਨੂੰ ਦਿਸ ਜਾਵੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਕਰਨਾ। ਦੇਖੋ ਜੀ, ਇਹ ਸੂਈ ਦਾ ਟੱਕ ਹਮੇਸ਼ਾ ਇੱਥੇ ਪਿੱਛੇ ਕਰਨਾ ਹੁੰਦਾ ਤੇ ਆਪਾਂ ਸਟਾਰਟ ਕਰਦੇ ਹਾਂ ਹੁਣ। ਆਹ ਇਸ ਤਰ੍ਹਾਂ ਦੀਆਂ ਹੋਊਗੀਆਂ ਪੱਤੀਆਂ ਜੀ, ਇਹਨਾਂ ਨੂੰ ਪੱਤੀਆਂ ਕਹਿੰਦੇ ਆ। ਇਹ ਤੁਸੀਂ ਜਿਵੇਂ ਮਰਜ਼ੀ ਮਸ਼ੀਨ ਦੀ ਸਪੀਡ ਵੱਧ ਘੱਟ ਕਰਕੇ ਕੁਛ ਕਰਕੇ ਇਹਨੂੰ ਆਪਦਾ ਤੁਸੀਂ ਸੰਘਣਾ ਬਰੀਕ, ਜਿੰਨਾ ਤੁਸੀਂ ਇਹਦੀ ਚੌੜੀ ਲੇਅਰ ਬਣਾਉਣੀ ਆ ਜਾਂ ਤੁਸੀਂ ਬਰੀਕ ਬਣਾਉਣੀ, ਉਸ ਹਿਸਾਬ ਨਾਲ ਬਣਾ ਸਕਦੇ ਹੋ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਦੂਜਾ ਮਟਰ ਮਾਲਾ ਕਿਸ ਤਰ੍ਹਾਂ ਬਣਾਈ ਜਾਂਦੀ ਹੈ, ਕੱਟ ਵਰਕ ਕਿਸ ਤਰ੍ਹਾਂ ਦਾ ਕੀਤਾ ਜਾਂਦਾ, ਸਾਰੇ ਤਰ੍ਹਾਂ ਦਾ ਤੁਹਾਨੂੰ ਦਿਖਾਉਂਦੇ ਹਾਂ।
ਇਹਨੂੰ ਕਹਿੰਦੇ ਆ ਜੀ ਮਟਰ ਮਾਲਾ। ਇਸ ਤਰ੍ਹਾਂ ਤੁਸੀਂ ਜਦੋਂ ਆਪਣਾ ਸੂਟ ਛਾਪਿਆ ਹੁੰਦਾ ਹੈ ਨਾ, ਤੇ ਉਹਦੇ ਵਿੱਚ ਕਈ ਤਰ੍ਹਾਂ ਦੇ ਇਹੋ ਜਿਹੀ ਜਗ੍ਹਾ ਹੁੰਦੀ ਜਿੱਥੇ ਆਪਾਂ ਇਸ ਤਰ੍ਹਾਂ ਦਾ ਵਰਕ ਕਰਕੇ ਇਹਨੂੰ ਡਿਫਰੈਂਟ ਬਣਾ ਸਕਦੇ ਹਾਂ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕੱਟ ਵਰਕ। ਇਸ ਤੁਸੀਂ ਸਾਰਾ ਕੱਪੜਾ ਇਹਨੂੰ ਬਚਾ ਕੇ ਰੱਖਣਾ ਜੀ, ਨੀਚੇ ਨਾ ਆ ਜੇ ਇਹਦੇ ਥੱਲਿਓਂ। ਤੇ ਜਿਹੜਾ ਫਰੇਮ ਹੁੰਦਾ ਉਹ ਹਮੇਸ਼ਾ ਆਹ ਚੀਜ਼ ਇਹਦੀ ਬਾਹਰਲੀ ਸਾਈਡ ਹੀ ਰੱਖਣੀ ਹੁੰਦੀ ਹੈ ਕਿ ਅੰਦਰਲੀ ਸਾਈਡ ਤੋਂ ਮਸ਼ੀਨ ਤੇ ਸਕ੍ਰੈਚ ਪੈਣ ਦਾ ਡਰ ਰਹਿੰਦਾ। ਤੇ ਚਲੋ ਜੀ, ਆਪਾਂ ਤੁਹਾਨੂੰ ਦੱਸਦੇ ਹਾਂ ਹੁਣ ਕੱਟ ਵਰਕ। ਆਪਣਾ ਮੁੱਕ ਗਿਆ ਸੀ ਫਿਰਕੀ ਵਾਲਾ ਧਾਗਾ ਜੀ, ਤਾਂ ਕਰਕੇ ਵਿੱਚ ਰੋਕਣਾ ਪਿਆ। ਤੇ ਹੁਣ ਤੁਸੀਂ ਕੱਟ ਕਰਨ ਵਟ ਕੱਟ ਵਰਕ ਕਰਨ ਲੱਗਿਆ ਪਹਿਲਾਂ ਜਾਂ ਤਾਂ ਤੁਸੀਂ ਸਿੱਧੀ ਇਹਦੀ ਸਿਆ ਸੀਨ ਵਾਂਗੂ ਇਹਦਾ ਲਾ ਲਿਓ, ਜਾਂ ਤੁਸੀਂ ਥੋੜ੍ਹਾ ਥੋੜ੍ਹਾ ਇਹਨੂੰ ਸ਼ੇਪ ਦੇ ਦਿਓ। ਇਹਦੀ ਸ਼ੇਪ ਤੁਸੀਂ ਡਿਜ਼ਾਈਨ ਦੇ ਕੇ ਵੀ ਦੇ ਸਕਦੇ ਹੋ, ਵੀ ਮਤਲਬ ਕਿ ਥੋੜ੍ਹਾ ਜਿਹਾ ਕੱਟ ਵਰਕ ਲੀਕ ਲਿਓ, ਛਾਪਾ ਲਾ ਲਿਓ ਕਮੀਜ਼ ਤੇ, ਚਾਕਾਂ ਤੇ, ਜਿੱਥੇ ਵੀ ਤੁਸੀਂ ਕੱਟ ਵਰਕ ਕਰਨਾ। ਮੇਰਾ ਥੋੜ੍ਹਾ ਜਿਹਾ ਹੱਥ ਟਿਕਿਆ ਕਰਕੇ ਵੀ ਇੰਨੇ ਟਾਈਮ ਦੀ ਕਰਦੀ ਕਰਕੇ ਮੈਂ ਤਾਂ ਇਸ ਤਰ੍ਹਾਂ ਹੀ ਕਰ ਦਿੰਦੀ ਹਾਂ ਜੀ। ਲਓ ਜੀ, ਆਹ ਕੱਟ ਵਰਕ ਹੋ ਗਿਆ। ਅੱਗੇ ਤਾਂ ਸੀਗਾ ਕਾਵੀ ਆ, ਉਹ ਮੇਰੇ ਕੋਲੇ ਹੈਗਾ ਵੀ ਬਿਜਲੀ ਤੇ ਲਾ ਕੇ ਉਹਦੇ ਨਾਲ ਕੱਟ ਵਰਕ ਇਹਦਾ ਵੀ ਇੱਥੋਂ ਸਾਈਡਾਂ ਤੋਂ ਕੱਟ ਦੇਈਦਾ ਸੀ। ਹੁਣ ਤਾਂ ਕੈਂਚੀ ਨਾਲ ਕੱਟ ਦਿੰਦੇ ਆ, ਹੁਣ ਹੋਰ ਚੱਲ ਪਿਆ। ਹੁਣ ਆਪਾਂ ਤੁਹਾਨੂੰ ਹੋਰ ਡਿਜ਼ਾਈਨ ਦੱਸਦੇ ਆ ਇਹਦੇ ਵਿੱਚ।
ਲਓ ਜੀ, ਇਸ ਤਰ੍ਹਾਂ ਦਾ ਡਿਜ਼ਾਈਨ ਬਣ ਗਿਆ। ਤੁਸੀਂ ਆਪ ਦਾ ਡਿਜ਼ਾਈਨ ਕਿਸੇ ਵੀ ਤਰ੍ਹਾਂ, ਆਪਦਾ ਤੁਹਾਡਾ ਦਿਮਾਗ, ਆਪਦੀ ਹੌਬੀ ਤੁਹਾਡੀ ਹੈ ਨਾ, ਜਿਵੇਂ ਤੁਹਾਡਾ ਇੰਟਰਸਟ ਹੋਵੇ ਤੁਸੀਂ ਕਰਕੇ ਇਹਨੂੰ ਕਰ ਸਕਦੇ ਆ। ਬਹੁਤ ਸੌਖਾ ਹੁੰਦਾ ਜੀ, ਵਧੀਆ, ਬੜਾ ਵਧੀਆ ਲੱਗਦਾ ਮੈਨੂੰ ਤਾਂ ਕਢਾਈ ਕਰਨਾ, ਵਰਕ ਕਰਨਾ। ਤੇ ਇਹਦੇ ਕਾਫੀ ਸਾਰੇ ਡਿਜ਼ਾਈਨ ਆ, ਜਿਵੇਂ ਤੁਸੀਂ ਕਹੋਗੇ ਫਲਾਵਰ ਭਰਨਾ, ਆਪਾਂ ਤੁਹਾਨੂੰ ਫਲਾਵਰ ਭਰ ਕੇ ਵੀ ਦਿਖਾਉਣੇ ਆ ਵੀ ਕਿਸ ਤਰ੍ਹਾਂ ਇਹਦਾ ਵੀ ਸ਼ੇਡ ਬਣਾਈ ਜਾ ਸਕਦੀ ਆ। ਕੋਈ ਵੀ ਫੁੱਲ ਤੁਸੀਂ ਇਸ ਤਰ੍ਹਾਂ ਬਣਾ ਲਿਓ। ਇਸ ਤਰ੍ਹਾਂ ਜਾਣੀ ਕਿ ਤੁਹਾਡਾ ਫੁੱਲ ਛਾਪਿਆ ਇਹ, ਤੇ ਇਹਨੂੰ ਤੁਸੀਂ ਕਿਸ ਤਰ੍ਹਾਂ ਭਰ ਸਕਦੇ ਆ। ਇਸ ਤਰ੍ਹਾਂ ਭਰ ਲਓ ਜੀ, ਜਿੰਨਾ ਮਰਜ਼ੀ ਸੰਘਣਾ ਤੁਸੀਂ ਕਰ ਲਓ। ਇਹਦਾ ਵਖਾ ਵੀ ਹੁੰਦਾ ਇੱਕ, ਦੋ, ਤਿੰਨ, ਜਿਵੇਂ ਕਰਨਾ ਹੁੰਦਾ। ਤੇ ਇੱਥੇ ਤੁਸੀਂ ਹੋਰ ਕਲਰ ਭਰ ਸਕਦੇ ਆ, ਮੈਂ ਨਹੀਂ ਭਰਦੀ ਕਿਉਂਕਿ ਜੀ ਇਹ ਹੈਗਾ ਬਲੈਕ ਕਲਰ ਤੇ ਹੋਰ ਕਲਰ ਉੱਠਣਾ ਨਹੀਂਗਾ, ਤੇ ਵਾਈਟ ਹੁੰਦਾ ਤਾਂ ਹਰ ਇੱਕ ਕਲਰ ਚੱਲ ਜਾਣੇ ਸੀਗੇ। ਤੇ ਇੰਨੇ ਕਢਾਈ ਦੇ ਸੀਗੇ ਡਿਜ਼ਾਈਨ ਜੀ, ਹੋਰ ਵੀ ਡਿਜ਼ਾਈਨ ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮੇਰੀ ਵੀਡੀਓ ਤੁਹਾਨੂੰ ਕਢਾਈ ਵਾਲੀ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਸ ਤਰ੍ਹਾਂ ਇਹ ਵਰਕ ਹੋਇਆ ਜੀ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਦੇਖੋ ਜੀ, ਇਸ ਤਰ੍ਹਾਂ ਦਾ ਵਰਕ। ਅੱਗੇ ਇਹਨੂੰ ਸੱਤ ਰੰਗੀ ਰੀਲ ਬੋਲਦੇ ਹੁੰਦੇ ਸੀ। ਮੈਂ ਸੱਤ ਰੰਗੀ ਰੀਲ ਨਾਲ ਬਹੁਤ ਆਪਦੀਆਂ ਚਾਦਰਾਂ ਕੱਢੀਆਂ। ਤੇ ਆਹ ਹੈਗਾ ਕੱਟ ਵਰਕ, ਆਹ ਮਟਰ ਮਾਲਾ, ਇਸ ਤਰ੍ਹਾਂ ਦੀਆਂ ਤੁਸੀਂ ਪੱਤੀਆਂ ਪਾ ਸਕਦੇ ਆ। ਬਹੁਤ ਸਾਰੇ ਡਿਜ਼ਾਈਨ ਆਪਦੇ ਦਿਮਾਗ ਨਾਲ ਤੁਸੀਂ ਬਣਾ ਸਕਦੇ ਆ। ਮਟਰ ਮਾਲਾ, ਹੋਰ ਕਈ ਤਰ੍ਹਾਂ ਦੇ ਡਿਜ਼ਾਈਨ ਬਣ ਜਾਂਦੇ ਆ। ਤੇ ਤੁਹਾਨੂੰ ਮੈਂ ਨੇੜਿਓਂ ਕਰਕੇ ਦਿਖਾ ਦਾਂ, ਮੈਂ ਤਾਂ ਸਟੈਂਡ ਤੋਂ ਕੈਮਰਾ ਲਾਹਿਆ ਸੀਗਾ। ਠੀਕ ਆ ਜੀ, ਮਿਲਦੇ ਆ ਹੋਰ ਕਿਸੇ ਵੀਡੀਓ ਦੇ ਨਾਲ। ਤੁਹਾਨੂੰ ਮੇਰੀ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਮਸ਼ੀਨ ਕਢਾਈ ਵਾਲੀ, ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਮੇਰੇ ਚੈਨਲ ਨੂੰ ਜਿਹੜੇ ਨਵੇਂ ਆ ਜੀ, ਜ਼ਰੂਰ ਜੁਆਇਨ ਕਰ ਲਿਓ, ਸਬਸਕ੍ਰਾਈਬ ਕਰ ਲਿਓ। ਠੀਕ ਹੈ ਜੀ, ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ। ਸਾਰਿਆਂ ਦਾ ਧੰਨਵਾਦ ਜੀ, thank you ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।